ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਬਾਬਾ ਦੀਪ ਸਿੰਘ ਦਮਦਮੀ ਟਕਸਾਲ ਦਸ਼ਮੇਸ਼ ਖਾਲਸਾ ਮਿਸ਼ਨ ਸਿੱਖ ਜਥੇਬੰਦੀ ਚੋਂ ਆਪ ਜੀ ਦੀ ਫੌਜ ਖਾਲਸਾ ਚਰਨਜੀਤ ਸਿੰਘ ਜੀ ਬੋਲਦਾ ਪਿਆ ਹੈ, ਪਿੰਡ ਰੋੜ ਹਰਿਆਣੇ ਤੋਂ। ਮੇਰੀ ਵੀਡੀਓ ਜਿਹੜਾ ਵੀ ਜਿੱਥੇ ਵੀ ਸੰਗਤ ਸੁਣਦੀ ਹੋਈ, YouTube ਤੇ, Facebook ਤੇ, WhatsApp ਤੇ, ਜਿਹੜੀ ਵੀ ਸੰਗਤ ਵੇਂਹਦੀ ਹੋਵੇ, ਉਹਨਾਂ ਅੱਗੇ ਬੇਨਤੀ ਹੈ, ਭਾਈ ਜਗਤਾਰ ਸਿੰਘ ਹਵਾਰਾ ਨੇ ਅਕਾਲ ਤਖਤ ਸਾਹਿਬ ਜੀ ਦਾ ਜਥੇ ਦੀ ਜੋ ਕਿ ਗਿਆਰਾਂ ਮੈਂਬਰੀ ਕਮੇਟੀ ਬਣਾਈ ਹੈ, ਉਹਦੇ ਵਿੱਚ ਇਸ ਇਲਾਕੇ 'ਚ ਸੰਧ ਸਫੈਦੋ ਏਰੀਏ ਦੇ ਵਿੱਚ ਗੁਰੂ ਸਾਹਿਬ ਦੀ ਕਿਰਪਾ ਨਾਲ ਆਪ ਜੀ ਦੇ ਵੀਰ ਖਾਲਸਾ ਚਰਨਜੀਤ ਸਿੰਘ ਨੂੰ ਸੇਵਾ ਮਿਲੀ ਹੈ, ਜਿਹਦੇ ਵਿੱਚੋਂ ਆ ਭਾਈ ਅਕਾਲ ਤਖਤ ਸਾਹਿਬ ਜੀ ਦਾ ਜੋ ਜਥਾ ਹੈ, ਉਹਨਾਂ ਦੇ ਵਿੱਚ ਆਪਾਂ ਉਹਨਾਂ ਦੇ ਨਾਲ ਮੈਂਬਰ ਹਾਂ। ਤੇ ਭਾਈ ਰਘਬੀਰ ਸਿੰਘ ਜੀ ਜੋ ਪੀਏ ਨੇ ਸਾਡੇ ਅਹ ਭਾਈ ਜਗਤਾਰ ਸਿੰਘ ਹਵਾਰਾ ਦੇ, ਅਹ ਸਿਰਸਾ ਤੋਂ ਨੇ। ਤੇ ਬਾਕੀ ਹੋਰ ਭਾਈ ਗੁਰਪਾਲ ਸਿੰਘ ਜੀ ਜੋ ਭਾਈ ਸਾਹਿਬ ਦੇ ਮੁਲਾਕਾਤੀ ਨੇ ਦਿੱਲੀ ਤੋਂ, ਇਹ ਭਾਈ ਰਾਜਵੀਰ ਸਿੰਘ ਜੀ ਆਪਣੇ ਜਿਹੜੇ ਹੈਗੇ ਨੇ ਜੋ ਜੇ ਗੋਬਿੰਦਗੜ੍ਹ ਮੰਡੀ ਤੋਂ, ਤੇ ਹੋਰ ਸਰਬੱਤ ਖਾਲਸੇ ਦੇ ਜਿੰਨੇ ਵੀ ਮੈਂਬਰ ਨੇ, ਜਥੇਦਾਰ ਨੇ, ਪ੍ਰਧਾਨ ਨੇ, ਦਸ਼ਮੇਸ਼ ਖਾਲਸਾ ਮਿਸ਼ਨ ਸਿੱਖ ਜਥੇਬੰਦੀ ਦੇ ਪ੍ਰਧਾਨ, ਜਿੰਨੇ ਵੀ ਇਸ ਜਥੇਬੰਦੀ ਨਾਲ ਮੈਂਬਰ ਜੁੜੇ ਹੋਏ ਨੇ, ਸਾਰਿਆਂ ਅੱਗੇ ਬੇਨਤੀ ਹੈ ਵੀ ਵੱਧ ਤੋਂ ਵੱਧ ਇਸ ਵੀਡੀਓ ਨੂੰ, ਆਡੀਓ ਨੂੰ ਫੇਸਬੁੱਕ ਤੇ, WhatsApp ਤੇ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਿਆ ਜੇ। ਗਿਆਰਾਂ ਮੈਂਬਰੀ ਕਮੇਟੀ ਆਪਾਂ ਹਰ ਪਿੰਡ ਦੇ ਵਿੱਚ ਬਣਾ ਰਹੇ ਹਾਂ, ਜੋ ਕਿ ਭਾਈ ਜਗਤਾਰ ਸਿੰਘ ਹਵਾਰੇ ਨੇ ਸਾਨੂੰ ਕਿਹਾ ਹੈ ਵੀ ਹਰ ਪਿੰਡ ਦੇ ਵਿੱਚ ਗਿਆਰਾਂ ਮੈਂਬਰੀ ਕਮੇਟੀ ਹੈ ਜਿਹੜੀ ਉਹ ਬਣਨੀ ਚਾਹੀਦੀ ਹੈ, ਤੇ ਉਹ ਆਪਾਂ ਹਰ ਇੱਕ ਪਿੰਡ ਦੇ ਵਿੱਚ ਬਣਾ ਰਹੇ ਹਾਂ। ਤੇ ਆਪ ਸਭ ਸੰਗਤ ਨੇ ਸਹਿਯੋਗ ਦੇਣਾ ਸਾਨੂੰ। ਤੇ ਗਿਆਰਾਂ ਮੈਂਬਰੀ ਕਮੇਟੀ ਜਿਹੜੀ ਆਪਾਂ ਹਰ ਪਿੰਡਾਂ ਦੇ ਵਿੱਚ ਬਣਾ ਰਹੇ ਹਾਂ, ਉਹਦੇ ਵਿੱਚ ਮੇਰੇ ਵੀਰਾਂ ਨੇ ਜਿੰਨਾ ਵੀ ਕਮੇਟੀ ਦੇ ਵਿੱਚ ਮੈਂਬਰ ਬਣਨਾ ਹੋਵੇ, ਉਹ ਸੰਪਰਕ ਕਰ ਸਕਦੇ ਨੇ ਸਤਾਨਵੇਂ ਦੋ ਸੌ ਪਚਾਨਵੇਂ ਅੱਸੀ ਸੱਤ ਸੌ ਪਚਪਨ। ਦੁਬਾਰਾ ਫਿਰ ਮੈਂ ਆਪ ਜੀ ਨੂੰ ਨੰਬਰ ਦੱਸ ਰਿਹਾ ਵਾਂ, ਸਤਾਨਵੇਂ ਦੋ ਸੌ ਪਚਾਨਵੇਂ ਅੱਸੀ ਸੱਤ ਸੌ ਪਚਪਨ ਨੰਬਰ ਤੇ ਭਾਈ ਸੰਪਰਕ ਜ਼ਰੂਰ ਕਰਿਆ ਜੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਤੇ ਫੇਸਬੁੱਕ ਤੇ, YouTube ਤੇ ਜਿਹੜੀ ਵੀਡੀਓ ਇਹਨੂੰ ਸ਼ੇਅਰ ਜ਼ਰੂਰ ਕਰਿਆ ਜੇ, ਲਾਈਕ ਵੀ ਕਰਿਆ ਜੇ ਤੇ ਵੱਧ ਤੋਂ ਵੱਧ ਗਰੁੱਪਾਂ 'ਚ ਪਾਣੀ ਹੈ। ਤੇ ਆਪਾਂ ਸਰਬੱਤ ਖਾਲਸੇ ਦੇ ਨਾਲ ਕੰਧੇ ਨਾਲ ਕੰਧਾ ਜੋੜ ਕੇ ਜਿੰਨੀਆਂ ਸਿੱਖ ਜਥੇਬੰਦੀਆਂ ਨੇ, ਸਾਰੀਆਂ ਸਿੱਖ ਜਥੇਬੰਦੀਆਂ ਨੇ ਆਪਾਂ ਇਕੱਠੇ ਹੋ ਕੇ ਜਿਹੜਾ ਹੁਣ ਆਪਾਂ ਇੱਕ ਕਿਸਾਨ ਯੂਨੀਅਨ ਦਾ ਸਫੈਦੋ ਹਲਕੇ ਦੇ ਵਿੱਚ ਕੁਛ ਅਗਲੇ ਮਹੀਨੇ ਦੀ ਵੀਹ ਤਰੀਕ ਦੇ ਲਗਭਗ, ਜਿਹੜੀ ਤਰੀਕ ਅਜੇ ਕਨਫਰਮ ਨਹੀਂ ਹੋਈ, ਉਹ ਤਰੀਕ ਦੇ ਵਿੱਚ ਆਪਾਂ ਪ੍ਰੋਗਰਾਮ ਕਰ ਰਹੇ ਹਾਂ, ਜਿਹਦੇ ਵਿੱਚ ਦੀਪ ਸਿੱਧੂ, ਕੰਨੇ ਗਰੇਵਾਲ, ਹਰਦੀਪ ਵਿਰਕ ਦਨੌਲੀ ਪਿੰਡ ਤੋਂ ਜੋ ਕਲਾਕਾਰ ਹੈ ਆਪਣਾ ਵੀਰ, ਹੋਰ ਕੰਨੇ ਗਰੇਵਾਲ ਔਰ ਜਿੰਨੇ ਵੀ ਕਲਾਕਾਰ ਮੇਰੇ ਵੀਰ ਪਹੁੰਚ ਰਹੇ ਨੇ, ਸਾਰਿਆਂ ਤੋਂ ਤਹਿ ਦਿਲ ਤੋਂ ਅਸੀਂ ਸ਼ੁਕਰਗੁਜ਼ਾਰ ਹਾਂ। ਤੇ ਇਹ ਸਿੱਖ ਜਥੇਬੰਦੀ ਦੇ ਨਾਲ ਸਰਬੱਤ ਖਾਲਸੇ ਨਾਲ ਜਿਹੜਾ ਕੰਧੇ ਨਾਲ ਕੰਧਾ ਜੋੜਦੇ ਪਏ ਨੇ ਸਾਰੇ ਮੇਰਾ ਵੀਰ ਭਰਾ, ਅੰਨਦਾਤਾ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਸਰਦਾਰ ਗੁਰਮੁਖ ਸਿੰਘ ਜੀ ਅਸੰਧ ਤੋਂ, ਔਰ ਜਿੰਨੇ ਵੀ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ ਸਾਰੇ ਸਾਥ ਦੇ ਰਹੇ ਨੇ। ਇੱਕ ਬੜਾ ਤਗੜਾ ਅਸੀਂ ਇਕੱਠ ਕਰਨਾ ਜਾ ਰਹੇ ਹਾਂ ਅਗਲੇ ਮਹੀਨੇ ਦੇ ਵਿੱਚ ਸਫੈਦੋ ਹਲਕੇ ਦੇ ਵਿੱਚ, ਤੇ ਵੱਧ ਤੋਂ ਵੱਧ ਸਾਥ ਦੇਣਾ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।